ਮੋਬਾਈਲ ਟਾਵਰ ਕਾਰਨ ਸਿਹਤ ਤੇ ਕਿਸੇ ਉਲਟ ਪ੍ਰਭਾਵ ਨੂੰ ਨਕਾਰਦੇ ਹੋਏ ਕੇਂਦਰ ਸਰਕਾਰ ਨੇ ਕਿਹਾ ਹੈ ਕਿ ਉਹ ਇੱਕ ਅਜਿਹੀ ਨੀਤੀ ਬਣਾਉਣ ਜਾ ਰਹੀ ਹੈ ਜਿਸ ਤਹਿਤ ਟਾਵਰਾਂ ਨੂੰ ਖਾਸ ਤੌਰ ਤੇ ਰਿਹਾਇਸ਼ੀ ਇਲਾਕਿਆਂ 'ਚ ਲਗਾਉਣਾ ਆਸਾਨ ਹੋ ਜਾਏਗਾ। ਕੇਂਦਰੀ ਦੂਰ ਸੰਚਾਰ ਸਕੱਤਰ JS ਦੀਪਕ ਨੇ ਕਿਹਾ ਕਿ ਨੀਤੀ ਅਗਲੇ 2 ਮਹੀਨਿਆਂ 'ਚ ਤਿਆਰ ਹੋ ਜਾਏਗੀ। ਦੀਪਕ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਦੁਨੀਆ 'ਚ ਹਾਲੇ ਤੱਕ ਅਜਿਹਾ ਕੋਈ ਅਧਿਐਨ ਨਹੀਂ ਹੋਇਆ ਜਿਸ 'ਚ ਮੋਬਾਈਲ ਟਾਵਰ ਕਾਰਨ ਲੋਕਾਂ ਦੀ ਸਿਹਤ ਤੇ ਬੁਰਾ ਪ੍ਰਭਾਵ ਕਹਿਣ ਦੀ ਗੱਲ ਕਹੀ ਗਈ ਹੋਵੇ। TVS electronics ਦੇ ਪ੍ਰਬੰਧਕ ਨਿਰਦੇਸ਼ਕ KE Ranganathan ਨੇ ਆਪਣੇ ਅਹੁਦੇ ਤੇ ਕੰਪਨੀ ਦੇ ਨਿਰਦੇਸ਼ਕ ਮੰਡਲ ਤੋਂ ਅਸਤੀਫਾ ਦੇ ਦਿੱਤਾ ਹੈ। ਇਸ ਸੰਬੰਧੀ ਕੰਪਨੀ ਨੇ ਦੱਸਿਆ ਕਿ ਉਹਨਾਂ ਨੇ ਹੋਰ ਕਰੀਅਰ ਚੁਣਨ ਕਾਰਨ ਤਿਆਗ ਦਿੱਤਾ ਹੈ। Company dot matrix printer, point of sale machine, keyboard, mouse, UPS, set top box ਆਦਿ ਬਣਾਉਂਦੀ ਹੈ। ਦੁਨੀਆ ਦੇ ਸਭ ਤੋਂ ਗਰੀਬ ਦੇਸ਼ਾਂ ਦੀ ਸੂਚੀ ਸ਼ਾਮਲ ਭੂਟਾਨ ਜਲਦੀ ਹੀ ਵਿਕਾਸ ਦਰ ਦੇ ਮਾਮਲੇ 'ਚ ਭਾਰਤ ਨੂੰ ਵੀ ਪਿੱਛੇ ਛੱਡ ਸਕਦਾ ਹੈ। ਕੌਮਾਂਤਰੀ ਮੁਦਰਾ ਫੰਡ ਨੇ ਅੰਦਾਜ਼ਾ ਪ੍ਰਗਟ ਕੀਤਾ ਹੈ ਕਿ 2017-18 ਦੇ ਦੌਰਾਨ ਭੂਟਾਨ ਦੀ ਵਿਕਾਸ ਦਰ 11% ਰਹੇਗੀ, ਕਿਉਂਕਿ ਦੇਸ਼ ਨੇ ਹਾਲ ਹੀ ਦੇ 2 ਸਾਲਾਂ ਦੇ ਵਿੱਚ ਵਧੀਆ ਆਰਥਿਕ ਤਰੱਕੀ ਕੀਤੀ ਹੈ। ਗੋਦਰੇਜ ਐਂਡ ਬਾਈਸ ਦੀ ਉਪਕਰਨ ਇਕਾਈ ਨੇ ਆਪਣੇ ਤਕਨੀਕੀ ਦਾਇਰੇ ਨੂੰ ਵਧਾਉਂਦੇ ਹੋਏ ਬ੍ਰਿਟੇਨ ਦੀ ਕੰਪਨੀ ਸ਼ੇਅਰਚਿਲ ਦੇ ਨਾਲ ਹੱਥ ਮਿਲਾਇਆ ਹੈ। ਇਹ ਦੋਵੇਂ ਕੰਪਨੀਆਂ ਇਕੱਠੀਆਂ ਹੋ ਕੇ ਫਰਿੱਜਾਂ ਦੇ ਖੇਤਰ 'ਚ ਕੰਮ ਕਰਨਗੀਆਂ। 2 ਸਾਲ ਪਹਿਲਾਂ ਹੋਏ ਇੱਕ ਸਮਝੌਤੇ ਦੇ ਤਹਿਤ ਕੰਪਨੀਆਂ ਨੇ ਕੂਲਿੰਗ ਸੋਲਿਊਸ਼ਨ ਨੂੰ ਲਾਂਚ ਕਰਨ ਤੇ ਕੰਮ ਕੀਤਾ ਸੀ। ਕੰਪਨੀ ਮੁਤਾਬਕ ਸਾਲ 2020 ਤੱਕ ਕੰਪਨੀ ਦਾ ਟੀਚਾ 200 ਕਰੋੜ ਦਾ ਕਾਰੋਬਾਰ ਕਰਨ ਦਾ ਹੈ। ਹੁਣ ਹਰ ਕੋਈ ਡਾਕ ਟਿਕਟ ਤੇ ਆਪਣੀ ਫੋਟੋ ਲਗਵਾ ਸਕੇਗਾ। 12 ਟਿਕਟਾਂ ਲਈ ਤੁਹਾਨੂੰ ਸਿਰਫ 300 ਰੁਪਏ ਦੇਣੇ ਹੋਣਗੇ। ਡਾਕ ਵਿਭਾਗ ਸਕੱਤਰ SK Sinha ਨੇ ਦੱਸਿਆ ਕਿ ਅਸੀਂ ਡਾਕ ਵਿਭਾਗ ਨੂੰ ਲੋਕਾਂ ਦੇ ਹੋਰ ਨੇੜੇ ਲੈ ਜਾਣਾ ਚਾਹੁੰਦੇ ਹਾਂ। ਪਹਿਲਾਂ ਇਹ ਸਹੂਲਤ ਕੁਝ ਹੀ ਦਿਨਾਂ ਲਈ ਸੀ, ਪਰ ਲੋਕਾਂ ਦੇ ਉਤਸ਼ਾਹ ਨੂੰ ਦੇਖਦੇ ਹੋਏ ਇਸ ਨੂੰ ਵਧਾਉਣ ਦਾ ਫੈਸਲਾ ਲਿਆ ਗਿਆ ਹੈ। ਦੇਸ਼ ਦਾ ਸਭ ਤੋਂ ਵੱਡਾ ਬੈਂਕ SBI bond ਜਾਰੀ ਕਰਕੇ ਅਮਰੀਕੀ ਡਾਲਰ ਜਾਂ ਹੋਰ ਤਬਦੀਲ ਮੁਦਰਾ ਵਿੱਚ 1.5 ਅਰਬ ਡਾਲਰ ਤੱਕ ਲੰਮੇ ਸਮੇਂ ਲਈ ਪੂੰਜੀ ਜੁਟਾਵੇਗਾ। ਭਾਰਤੀ ਸਟੇਟ ਬੈਂਕ ਨੇ BSE ਨੂੰ ਦਿੱਤੀ ਸੂਚਨਾ 'ਚ ਕਿਹਾ ਹੈ ਕਿ ਬੋਰਡ ਦੀ ਕਾਰਜਕਾਰੀ ਕਮੇਟੀ ਦੀ ਬੈਠਕ 'ਚ ਫੈਸਲਾ ਲਿਆ ਗਿਆ ਹੈ। SBI ਨੇ ਕਿਹਾ ਕਿ ਕੇਂਦਰੀ ਨਿਰਦੇਸ਼ਕ ਮੰਡਲ ਦੀ ਕਾਰਜਕਾਰੀ ਕਮੇਟੀ 29 ਜੂਨ 2016 ਨੂੰ ਹੋਈ ਬੈਠਕ 'ਚ 150 ਕਰੋੜ ਡਾਲਰ ਤੱਕ ਜੁਟਾਉਣ ਦੀ ਮਨਜ਼ੂਰੀ ਦਿੱਤੀ ਗਈ ਹੈ। ਜਰਮਨ ਦੀ ਆਟੋਮੋਬਾਈਲ ਨਿਰਮਾਤਾ ਕੰਪਨੀ ਪੋਰਸ਼ ਦੁਨੀਆ ਭਰ 'ਚ ਆਪਣੀਆਂ ਹਾਈ ਪਰਫਾਰਮੈਂਸ ਕਾਰਾਂ ਨੂੰ ਲੈ ਕੇ ਜਾਣੀ ਜਾਂਦੀ ਹੈ, ਜਿਨ੍ਹਾਂ ਦੀ ਕੀਮਤ 1.42 ਕਰੋੜ ਰੁਪਏ ਤੋਂ ਸ਼ੁਰੂ ਹੋ ਕੇ 2.81 ਕਰੋੜ ਰੁਪਏ ਤੱਕ ਹੈ। ਇਹਨਾਂ ਕਾਰਾਂ ਨੂੰ ਕੰਪਨੀ ਨੇ ਨਵੇਂ ਡਿਜ਼ਾਈਨ ਤਹਿਤ ਬਣਾਇਆ ਹੈ। ਅੱਜ ਆਈਫੋਨ ਦਾ ਜਨਮ ਦਿਨ ਹੈ। 30 ਜੂਨ 2007 ਨੂੰ ਐਪਲ ਨੇ ਆਪਣਾ ਪਹਿਲਾ ਆਈਫੋਨ ਦੁਨੀਆ ਦੇ ਸਾਹਮਣੇ ਲਿਆਂਦਾ ਸੀ। ਸਹੀ ਮਾਇਨੇ ਵਿੱਚ ਦੁਨੀਆ ਦਾ ਪਹਿਲਾ ਸਮਾਰਟਫੋਨ ਸੀ। ਪਹਿਲੇ ਆਈਫੋਨ ਦਾ ਕੋਡ ਨਾਮ ਪਰਪਲ ਰੱਖਿਆ ਗਿਆ ਸੀ। ਐਪਲ ਦੀ ਸਭ ਤੋਂ ਵੱਡੀ ਖਾਸੀਅਤ ਰਹੀ ਕਿ ਉਸਨੇ ਸਮੇਂ ਦੇ ਮੁਤਾਬਕ ਆਪਣੇ ਸਮਾਰਟਫੋਨ ਨੂੰ ਬਦਲਿਆ। ਭਾਰਤ ਵਿੱਚ WhatsApp ਤੇ ਬੈਨ ਨਹੀਂ ਲੱਗੇਗਾ। ਸੁਪਰੀਮ ਕੋਰਟ ਨੇ ਬੁੱਧਵਾਰ ਨੂੰ ਇਸ ਸੰਬੰਧੀ ਪਟੀਸ਼ਨ ਖਾਰਜ ਕਰ ਦਿੱਤੀ। ਇਸ ਪਟੀਸ਼ਨ 'ਚ WhatsApp ਤੇ ਪਾਬੰਦੀ ਲਾਉਣ ਦੀ ਮੰਗ ਕੀਤੀ ਗਈ ਸੀ। ਪਟੀਸ਼ਨ ਵਿੱਚ ਕਿਹਾ ਗਿਆ ਸੀ ਕਿ ਲੰਘੇ ਅਪ੍ਰੈਲ ਤੋਂ WhatsApp ਨੇ 256 ਬਿਟ ਐਂਡ ਟੂ ਐਂਡ ਇਨਕ੍ਰਿਪਸ਼ਨ ਦੀ ਸਹੂਲਤ ਸ਼ੁਰੂ ਕਰ ਦਿੱਤੀ ਹੈ। ਇਸ ਨਾਲ ਸਿਕਿਉਰਿਟੀ ਨੂੰ ਤੋੜਨਾ ਸੌਖਾ ਨਹੀਂ ਹੈ।